ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਜਸ। ਹੋਪ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਪੰਜ ਕਿੱਲਿਆਂ ਦਾ ਟੱਕ ਲੈ ਕੇ ਹਾਜ਼ਰ ਨੇ, ਜੋ ਕਿ ਛੋਟੀ ਮਿਣਤੀ ਦੇ ਵਿੱਚ ਹੈ ਜੀ। ਫਗਵਾੜਾ ਤੋਂ ਹੁਸ਼ਿਆਰਪੁਰ ਰੋਡ ਦੇ ਉੱਤੇ ਹੈ ਜੀ, ਹਾਈਵੇ ਦੇ ਉੱਤੇ ਆ। ਠੀਕ ਹੈ ਜੀ, ਤੁਸੀਂ ਆਹ ਦੇਖ ਸਕਦੇ ਹੋ ਬੁਰਜੀਆਂ ਲੱਗੀਆਂ ਜੀ, ਮੋਟਰ ਕਨੈਕਸ਼ਨ ਹੈਗਾ ਹੈ ਜੀ, ਛੋਟੀ ਮਿਣਤੀ ਹੈ ਜੀ। ਠੀਕ ਹੈ ਜੀ, ਪੰਜ ਕਿੱਲੇ ਨੇ, ਸੱਠ ਲੱਖ ਰੁਪਈਆ ਜੀ ਡਿਮਾਂਡ ਆ, ਮੌਕੇ ਤੇ ਬਹਿ ਕੇ ਕੁਝ ਵੀ ਹੋ ਸਕਦਾ ਹੈ ਜੀ। ਉਹ ਮੋਟਰ ਹੈ ਜੀ ਇਹਦੀ। ਠੀਕ ਹੈ ਜੀ, ਉਹ ਬੁਰਜੀਆਂ ਲੱਗੀਆਂ ਪਈਆਂ, ਬੁਰਜੀਆਂ ਦੇ ਨਾਲ ਨਾਲ ਹੀ ਘੁੰਮ ਜਾਂਦੀ, ਪਿੰਡ ਦੇ ਲਾਗੇ ਜ਼ਮੀਨ ਹੈ ਜੀ। ਠੀਕ ਹੈ ਜੀ, ਫਗਵਾੜਾ ਤੋਂ ਹੁਸ਼ਿਆਰਪੁਰ ਰੋਡ ਹਾਈਵੇ। ਜਿਸ ਵੀ ਮੇਰੇ ਵੀਰ ਭਾਈ ਨੇ ਲੈਣੀ ਹੋਵੇ, ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਨੇ। ਠੀਕ ਹੈ ਜੀ, ਆ ਤੁਸੀਂ ਰੋਡ ਦੇਖ ਸਕਦੇ ਹੋ, ਹਾਈਵੇ ਆ। ਠੀਕ ਹੈ ਜੀ, ਫਗਵਾੜੇ ਵਾਲਾ ਤੋਂ ਹੁਸ਼ਿਆਰਪੁਰ। ਠੀਕ ਹੈ ਜੀ, ਮੈਂ ਨੰਬਰ ਦਿੰਦਾ ਹੁੰਦਾ ਜੀ, ਕਾਲ ਕਰ ਲਿਆ ਕਰੋ। ਧੰਨਵਾਦ ਜੀ, ਜਲਦ ਹੀ ਨਿਊ ਟੱਕ ਲੈ ਕੇ ਹਾਜ਼ਰ ਹੋਵਾਂਗੇ।